ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ। ਸੋ ਮਾਰਨਿੰਗ ਦਾ ਟਾਈਮ ਆ ਜੀ ਤੇ ਆਪਾਂ ਬਣਾ ਰਹੇ ਹਾਂ ਜੀ ਅੱਜ ਸਬਜ਼ੀ ਕਾਲੇ ਚਨਿਆਂ ਦੀ, ਠੀਕ ਹੈ ਜੀ। ਸੋ ਮੈਂ ਥੋੜ੍ਹਾ ਸੋਚਿਆ ਵੀ ਤੁਹਾਡੇ ਨਾਲ ਵੀਡੀਓ ਜਿਹੜੀ ਰੈਸਪੀ ਹੈ ਸ਼ੇਅਰ ਕਰਦਾ, ਕਿਉਂਕਿ ਇਹ ਬਿਨਾਂ ਤੜਕੇ ਤੋਂ ਆਪਾਂ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ ਹਰੀਆਂ ਮਿਰਚਾਂ ਤੇ ਲਸਣ ਲਿਆ ਗਾ ਜੀ, ਠੀਕ ਆ। ਹਰੀਆਂ ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇੱਥੇ ਮੈਂ ਇੱਕ ਟਮਾਟਰ ਲਿਆ, ਇਹ ਥੋੜ੍ਹਾ ਜਿਹਾ ਵੱਡਾ ਸੀਗਾ ਤੇ ਇੱਕ ਲੈ ਲਿਆ, ਜੇ ਛੋਟੇ ਹੁੰਦੇ ਤਾਂ ਆਪਾਂ ਦੋ ਲੈ ਲੈਣੇ ਸੀ, ਠੀਕ ਹੈ ਜੀ। ਸੋ ਪਾਈਆ ਕੁ ਆਪਣੇ ਛੋਲੇ ਸੀਗੇ, ਇਹ ਪਾਈਆ ਛੋਲੇ ਭਿਉਂਤੇ ਹੋਏ ਨੇ ਮੇਰੇ, ਰਾਤ ਭਿਉਂ ਕੇ ਰੱਖਤੇ ਸੀਗੇ। ਸਰਦਾਰ ਜੀ ਕਹਿੰਦੇ ਛੋਲੇ ਬਣਾਇਓ, ਮੈਂ ਕਿਹਾ ਚਲੋ ਠੀਕ ਆ ਜੀ। ਲਓ ਜੀ, ਹੁਣ ਆਪਾਂ ਇਹਨੂੰ ਕੁਤਰਾਂਗੇ ਜੀ, ਠੀਕ ਆ। ਇੱਧਰ ਮੈਂ ਪਿਆਜ਼ ਕੱਟ ਕੇ ਰੱਖੇ ਹੋਏ ਨੇ, ਮਿਕਸੀ ਦੇ ਵਿੱਚ ਤੁਸੀਂ ਕੁਤਰ ਲਾਂਗੇ। ਤੁਸੀਂ ਜੇ ਗ੍ਰਾਈਂਡ ਕਰਨਾ ਚਾਹੁੰਦੇ ਹੋ ਤੁਸੀਂ ਗ੍ਰਾਈਂਡ ਵੀ ਕਰ ਸਕਦੇ ਹੋ, ਅਤੇ ਮੇਰੇ ਕੋਲ ਇਹ ਮਿਕਸੀ ਹੈਗੀ ਅਤੇ ਮੈਂ ਇਹਦੇ ਵਿੱਚ ਕਰ ਲੈਂਦੀ ਹੁੰਦੀ ਹਾਂ। ਅਤੇ ਗ੍ਰਾਈਂਡਰ ਵੀ ਹੈਗਾ ਗਾ ਫਰੈਂਡਸ, ਆਪਾਂ ਕਈ ਵਾਰ ਉਹਦੇ ਵਿੱਚ ਵੀ ਕਰ ਲੈਂਦੇ ਹਾਂ, ਬਟ ਇਹਦੇ ਵਿੱਚ ਐਂ ਵੀ ਜਲਦੀ ਜਲਦੀ ਚਲੋ ਹੋ ਜਾਂਦਾ। ਉੱਧਰ ਐਂ ਹੋ ਜਾਂਦਾ ਵੀ ਕੱਪ ਵਗੈਰਾ ਹੈ ਨਾ ਸਾਰਾ ਉਹਦੇ ਨਾਲ ਕੰਮ ਥੋੜ੍ਹਾ ਜਿਹਾ ਬਚ ਜਾਂਦਾ ਹੈ ਨਾ। ਅਤੇ ਚਲੋ ਜੀ, ਮੈਂ ਇਹਦੇ ਵਿੱਚ ਮਸਾਲਾ ਜਿਹੜਾ ਹੈਗਾ ਕਰ ਲਿਆ ਜੀ, ਅਤੇ ਸਾਰਾ ਮਸਾਲਾ ਨਾ ਆਪਾਂ ਕੱਢ ਲਾਂਗੇ ਮਸ਼ੀਨ 'ਚ, ਠੀਕ ਹੈ ਜੀ। ਟੈਪ ਟੈਪ ਕਰਕੇ ਜਿਹੜਾ ਅੰਦਰੋਂ ਅੰਦਰਲੀ ਸਾਈਡ 'ਤੇ ਮਸਾਲਾ ਗਾ ਉਹ ਵੀ ਸਾਰਾ ਨਿਕਲ ਆਊਗਾ ਜੀ। ਲਓ ਜੀ, ਮੈਂ ਕੁੱਕਰ ਲੈ ਲਿਆ, ਇਹਦੇ ਵਿੱਚ ਆਪਾਂ ਜਿਹੜੇ ਚਣੇ ਭਿਉਂਤੇ ਹੋਏ ਸੀ ਉਹਨੂੰ ਮੈਂ ਇੱਕ ਵਾਰੀ ਹੋਰ ਧੋ ਲਿਆ ਜੀ। ਪਾਣੀ ਆਪਾਂ ਉਹ ਵਾਲਾ ਯੂਜ਼ ਨਹੀਂ ਕੀਤਾ ਹੈਗਾ ਜਿਹਦੇ ਵਿੱਚ ਆਪਾਂ ਭਿਉਂਤੇ ਸੀਗੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਇਆ ਜੀ ਕੱਟੇ ਹੋਏ ਪਿਆਜ਼ ਸਾਰੇ। ਫਿਰ ਆ ਜਿਹੜਾ ਮਸ ਆਪਣੀਆਂ ਚੀਜ਼ਾਂ ਜਿਹੜੀਆਂ ਗ੍ਰੈਂਡ ਕੀਤੀਆਂ ਹੋਈਆਂ ਨੇ, ਹਰੀਆਂ ਮਿਰਚਾਂ, ਲਸਣ ਅਤੇ ਟਮਾਟਰ, ਠੀਕ ਹੈ ਜੀ, ਉਹ ਪਾ ਦਿੱਤਾ ਗਾ। ਇਸ ਤੋਂ ਬਾਅਦ ਮੈਂ ਇਹਦੇ ਵਿੱਚ ਦੋ ਕੜਛੀਆਂ ਭਰ ਕੇ ਜਿਹੜੀਆਂ ਹੈਗੀਆਂ ਤੇਲ ਦੀਆਂ ਪਾਉਂਗੀ, ਠੀਕ ਹੈ। ਜਿੰਨਾ ਆਪਾਂ ਤੜਕੇ ਵਾਸਤੇ ਆਪਾਂ ਨੂੰ ਚਾਹੀਦਾ ਹੁੰਦਾ ਓਨਾ ਤੇਲ ਦੇ ਵਿੱਚ ਆਪਾਂ ਪਾ ਲਾਂਗੇ, ਠੀਕ ਹੈ ਜੀ। ਅੱਜ ਜਿਹੜੀ ਇਹ ਸਬਜ਼ੀ ਹੈ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਮੈਂ ਚਨੇ ਦੀ ਸਬਜ਼ੀ ਇਸੇ ਤਰ੍ਹਾਂ ਹੀ ਬਣਾਉਣੀ ਆ। ਬਾਕੀ ਸਬਜ਼ੀ ਨੂੰ ਮੈਂ ਤੜਕਾ ਲਾਉਂਦੀ ਹਾਂ, ਜੇ ਇਹ ਸਬਜ਼ੀ ਨੂੰ ਮੈਂ ਤੜਕਾ ਨਹੀਂ ਲਾਉਂਦੀ ਤਾਂ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਲਓ ਜੀ, ਹੁਣ ਇਹਦੇ ਵਿੱਚ ਪਾ ਦਿੱਤਾ ਆਪਾਂ ਨਮਕ, ਮਿਰਚ ਅਤੇ ਹਲਦੀ। ਇਹ ਟੇਸਟ ਦੇ ਅਕੋਰਡਿੰਗ ਪਾਉਣਾ ਜੀ, ਤੁਸੀਂ ਜੇ ਜ਼ਿਆਦਾ ਤੇਜ਼ ਖਾਂਦੇ ਹੋ ਜ਼ਿਆਦਾ ਪਾ ਲਓ, ਜੇ ਤੁਸੀਂ ਮੀਡੀਅਮ ਖਾਂਦੇ ਹੋ ਤਾਂ ਮੀਡੀਅਮ ਪਾ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਵੱਡਾ ਕਰ ਭਰ ਕੇ ਗਲਾਸ ਪਾਣੀ ਦਾ ਪਾਇਆ ਗਾ ਜੀ। ਫਿਰ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ, ਹੈ ਨਾ। ਅਤੇ ਫਿਰ ਇਹਦੇ ਵਿੱਚ ਮੈਂ ਨਾ ਇੱਕ ਇੱਕ ਛੋਟਾ ਗਲਾਸ ਪਾਣੀ ਦਾ ਪਾਉਂਗੀ। ਇੱਕ ਤਾਂ ਦੇਖੋ ਜੀ ਸਾਰਿਆਂ ਨਾਲੋਂ ਛੋਟਾ ਹੁੰਦਾ ਗਾ ਉਹ ਪਾਉ, ਉਹ ਹੁੰਦਾ ਗਾ ਇੱਕ ਜੀ ਵਿਚਾਲੜਾ ਸਾਈਜ਼ ਹੁੰਦਾ ਹੈ ਨਾ, ਜਿਹੜਾ ਵਿਚਾਲੜਾ ਸਾਈਜ਼ ਉਹ ਮੈਂ ਪਾਉਂਗੀ, ਠੀਕ ਹੈ ਜੀ। ਇੱਕ ਤਾਂ ਗਲਾਸ ਹੁੰਦਾ ਜਿਹਦੇ ਵਿੱਚ ਆਪਾਂ ਚਾਹ ਪੀਂਦੇ ਹਾਂ ਜੀ ਛੋਟੇ, ਹੈ ਨਾ, ਉਹ ਵਾਲਾ ਨਹੀਂ, ਵਿਚਾਲੜਾ, ਠੀਕ ਹੈ ਜੀ। ਇਹ ਜਿਹੜਾ ਮੈਂ ਇਸ ਤੋਂ ਪਹਿਲਾਂ ਜਿਹੜਾ ਗਲਾਸ ਪਾਇਆ ਉਹ ਸਾਰਿਆਂ ਨਾਲੋਂ ਵੱਡਾ ਗਲਾਸ ਆ, ਠੀਕ ਹੈ ਜੀ। ਸਾਡੇ ਦੋ ਵੱਡੇ ਗਲਾਸ ਨੇ, ਮੈਂ ਤੁਹਾਨੂੰ ਦਿਖਾ ਦੂੰਗੀ ਕਦੇ ਵੀਡੀਓ 'ਚ। ਅਤੇ ਉਹ ਵਾਲਾ ਗਲਾਸ ਮੈਂ ਪਾਣੀ ਦਾ ਪਾਇਆ ਇਹਦੇ ਵਿੱਚ। ਹੁਣ ਆਹ ਦੇਖੋ ਜੀ, ਇੱਕ ਗਲਾਸ ਹੋਰ ਜਿਹੜਾ ਪਾਣੀ ਦਾ ਮੈਂ ਪਾ ਲਿਆ ਇਹਦੇ ਵਿੱਚ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਕੁਛ ਨਹੀਂ ਐਡ ਕਰਨਾ ਜੀ। ਹੁਣ ਇਹਨੂੰ ਕੁੱਕਰ ਕਰ ਦੇਣਾ ਜੀ ਬੰਦ ਅਤੇ ਇਹਨੂੰ ਆਪਾਂ ਚੜ੍ਹਾ ਦੇਣਾ ਗੈਸ 'ਤੇ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਜੀ, ਹੁਣ ਚਾਰ ਸੀਟੀਆਂ ਤੁਸੀਂ ਲਵਾਉਣੀਆਂ ਨੇ ਇਹਨੂੰ ਜੀ। ਮੈਂ ਗੈਸ ਔਨ ਕਰਕੇ ਰੱਖਤਾ।
ਚਾਰ ਸੀਟੀਆਂ ਲਵਾਉਣੀਆਂ ਨੇ। ਅਤੇ ਚਲੋ ਜੀ, ਆਪਣੀ ਸਬਜ਼ੀ ਤਾਂ ਹੁਣ ਬਣਨ ਲੱਗ ਜੂ ਅਤੇ ਓਨੇ ਟਾਈਮ 'ਚ ਆਪਾਂ ਸੈਲਫ ਖਾਲੀ ਕਰ ਦਿੰਦੇ ਹਾਂ, ਜਿਹੜੇ ਬਰਤਨ ਸਾਫ਼ ਕਰਨ ਵਾਲੇ ਨੇ ਸ਼ੈਂਕ 'ਚ, ਅਤੇ ਥੋੜ੍ਹੀ ਬਹੁਤੀ ਕਰ ਦਿੰਦੇ ਜੀ ਸੈਟਿੰਗ। ਅਤੇ ਸਵੇਰੇ ਸਵੇਰੇ ਤੁਹਾਨੂੰ ਪਤਾ ਹੀ ਹੈ, ਇੰਨੀ ਜ਼ਿਆਦਾ ਗਾਹ ਪੈਂਦਾ ਹੈ ਨਾ ਜਦੋਂ ਆਪਾਂ ਕਿਚਨ 'ਚ ਆ ਕੇ ਕੰਮ ਕਰਦੇ ਹਾਂ, ਠੀਕ ਹੈ ਜੀ। ਆਪਾਂ ਸਾਰੀ ਜਿਹੜੀ ਹੈਗੀ ਆ ਕਿਚਨ ਤਾਂ ਬਾਅਦ 'ਚ ਸਫਾਈ ਕਰਾਂਗੇ, ਜਦੋਂ ਆਪਣਾ ਰੋਟੀ ਰੂਟੀ ਦਾ ਕੰਮ ਨਿਬੜ ਗਿਆ। ਫਿਲਹਾਲ ਆਪਾਂ ਥੋੜ੍ਹਾ ਜਿਹਾ ਮਤਲਬ ਕਿ ਭਾਂਡੇ ਭੂੰਡੇ ਸਾਫ਼ ਕਰਨ ਵਾਲੇ ਜਿਹੜੇ ਨਾਲ ਤਾਂ ਉਹ ਕਰ ਦਿੰਦੇ ਹਾਂ, ਨਾਲ ਥੋੜ੍ਹੀ ਜਿਹੀ ਆਪਾਂ ਇੱਥੋਂ ਸੈਟਿੰਗ ਕਰ ਦਿੰਦੇ ਹਾਂ, ਠੀਕ ਹੈ ਜੀ। ਅਤੇ ਇੱਧਰ ਮੈਂ ਆਟਾ ਛਾਣ ਕੇ ਵੀ ਰੱਖ ਲਿਆ ਸੀ, ਕਿਉਂਕਿ ਟਾਈਮ ਜਿਹੜਾ ਹੈਗਾ ਗਾ ਤਕਰੀਬਨ ਹੋਣ ਵਾਲਾ ਹੀ ਸੀਗਾ। ਸਰਦਾਰ ਜੀ ਨੇ ਅੱਜ ਜਲਦੀ ਜਾਣਾ ਸੀਗਾ ਅਤੇ ਸਰਦਾਰ ਜੀ ਕਹਿੰਦੇ, ਮੈਂ ਕਿਹਾ ਵੀ ਚਲੋ ਮੈਂ ਸਬਜ਼ੀ ਬਣਾ ਲੈਂਦੀ ਹਾਂ ਫਟਾਫਟ, ਨਾਲੇ ਮੈਂ ਆਟਾ ਗੁੰਨ ਕੇ ਫਟਾਫਟ ਰੋਟੀ ਬਣਾ ਦਿੰਦੀ ਹਾਂ। ਅਤੇ ਫਿਰ ਸਰਦਾਰ ਜੀ ਨੇ ਅੱਜ ਜਲਦੀ ਜਾਣਾ ਸੀਗਾ, ਤਾਂ ਕਰਕੇ ਅੱਜ ਮੈਂ ਜਲਦੀ ਲੱਗ ਗਈ ਸੀ, ਨਹੀਂ ਤਾਂ ਥੋੜ੍ਹਾ ਜਿਹਾ ਲੇਟ ਹੀ ਲੱਗਦੀ ਹੁੰਦੀ ਹਾਂ ਮੈਂ। ਲਓ ਜੀ, ਮੈਂ ਗੁੰਨਣ ਲੱਗ ਗਈ ਆਟਾ ਅਤੇ ਇੱਧਰ ਟ੍ਰੇਨ ਵੀ ਆ ਗਈ ਜੀ। ਲਓ ਜੀ, ਫਟਾਫਟ ਗੁੰਨ ਲੈਂਦੇ ਜੀ ਆਟਾ। ਅਤੇ ਇੱਧਰ ਆਪਾਂ ਚਾਰ ਸੀਟੀਆਂ ਤੋਂ ਬਾਅਦ ਹੀ ਆਪਾਂ ਜਿਹੜਾ ਹੈਗਾ ਇਹਨੂੰ ਚੈੱਕ ਕਰਨਾ ਗਾ ਕੁੱਕਰ ਨੂੰ, ਚਾਰ ਸੀਟੀਆਂ ਆਉਣ ਤੋਂ ਬਾਅਦ ਹੀ ਚੈੱਕ ਕਰਾਂਗੇ ਜੀ ਆਪਾਂ। ਲਓ ਜੀ, ਚੌਥੀ ਸੀਟੀ ਆ ਗਈ ਆ ਅਤੇ ਇੱਧਰ ਮੈਂ ਆਟਾ ਗੁੰਨ ਕੇ ਵੀ ਰੱਖ ਲਿਆ ਅਤੇ ਇੱਧਰੋਂ ਆਪਾਂ ਸੈਲਫ ਵੀ ਖਾਲੀ ਕਰ ਦਿੱਤੀ ਅਤੇ ਬਰਤਨ ਵੀ ਮੈਂ ਸਾਫ਼ ਕਰਤੇ ਜੀ, ਠੀਕ ਆ। ਅਤੇ ਬਰਤਨ ਆਪਾਂ ਨਾ ਮਤਲਬ ਚਾਹ ਵਾਲੇ ਹੋਏ ਪਏ ਸੀ ਸਾਫ਼ ਕਰਨ ਵਾਲੇ, ਆਪਾਂ ਉਹ ਸਾਫ਼ ਕਰ ਦਿੱਤੇ ਨੇ। ਅਤੇ ਇੱਧਰ ਮੈਂ ਬਸ ਹੁਣ ਮਤਲਬ ਕਿ ਕੁੱਕਰ ਦੀ ਨਾ ਢੱਕਣ ਖੋਲੂੰਗੀ ਅਤੇ ਇਹਦੀ ਪਹਿਲਾਂ ਗੈਸ ਕੱਢਾਂਗੇ ਜੀ ਆਪਾਂ, ਠੀਕ ਆ। ਅਤੇ ਫਿਰ ਜਿਹੜਾ ਹੈਗਾ ਆਪਾਂ ਚੈੱਕ ਕਰਦੇ ਹਾਂ, ਠੀਕ ਆ ਜੀ, ਵੀ ਪਾਣੀ ਮੱਚ ਗਿਆ ਜਾਂ ਨਹੀਂ। ਚਾਰ ਸੀਟੀਆਂ 'ਤੇ ਤੁਸੀਂ ਚੈੱਕ ਕਰ ਲੈਣਾ, ਉਸ ਤੋਂ ਬਾਅਦ ਹੀ ਤੁਸੀਂ ਦੇਖਣਾ ਗਾ, ਠੀਕ ਆ ਜੀ, ਵੀ ਸਬਜ਼ੀ ਤੁਹਾਡੀ ਰੈਡੀ ਹੋ ਗਈ ਹੈ ਜਾਂ ਨਹੀਂ। ਸਬਜ਼ੀ ਨਹੀਂ, ਸੋਰੀ, ਮਤਲਬ ਆਪਾਂ ਨਾ ਪਾਣੀ ਮਚਾਉਣਾ ਹੁੰਦਾ ਇਹ, ਤਾਂ ਕਰਕੇ ਮਤਲਬ ਇਹ ਕਰਨਾ ਹੁੰਦਾ ਵਾ। ਇਸ ਤੋਂ ਅੱਗੇ ਆਪਾਂ ਪ੍ਰੋਸੈਸ ਦੇਖਾਂਗੇ ਤੁਹਾਨੂੰ ਕੀ ਕਰਨਾ ਗਾ। ਲਓ ਜੀ, ਪਾਣੀ ਤਕਰੀਬਨ ਮੱਚ ਗਿਆ, ਥੋੜ੍ਹਾ ਜਿਹਾ ਪਾਣੀ ਰਹਿ ਗਿਆ। ਆਪਾਂ ਦੋ ਸੀਟੀਆਂ ਹੋਰ ਲਵਾਵਾਂਗੇ, ਠੀਕ ਹੈ ਜੀ, ਤਾਂ ਕਿ ਜਿਹੜਾ ਸਾਰਾ ਪਾਣੀ ਆ ਉਹ ਮੱਚ ਜੇ, ਠੀਕ ਹੈ ਜੀ। ਪਾਣੀ ਮੱਚਣ ਦੇ ਨਾਲ ਨਾਲ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਐਡ ਕੀਤੇ ਨੇ, ਜਿਹੜੇ ਮਤਲਬ ਪਿਆਜ਼ ਵਗੈਰਾ ਜਾਂ ਹੋਰ ਜਿਹੜੇ ਮਸਾਲੇ ਆਪਾਂ ਐਡ ਕੀਤੇ ਨੇ, ਉਹ ਸੋਫਟ ਹੋ ਜਾਣ ਅਤੇ ਉਸ ਤੋਂ ਬਾਅਦ ਹੀ ਤੁਹਾਨੂੰ ਅਗਲਾ ਪ੍ਰੋਸੈਸ ਦੱਸੂਗੀ। ਅਤੇ ਦੁਬਾਰਾ ਆਪਾਂ ਇਹਦਾ ਕੁੱਕਰ ਢੱਕਣ ਬੰਦ ਕਰਕੇ ਦੋ ਸੀਟੀਆਂ ਹੋਰ ਲਵਾਵਾਂਗੇ। ਲਓ ਜੀ, ਦੋ ਸੀਟੀਆਂ ਹੋਰ ਲੱਗ ਗਈਆਂ ਜੀ। ਇਸ ਤੋਂ ਬਾਅਦ ਆਪਾਂ ਦੁਬਾਰਾ ਫੇਰ ਕੁੱਕਰ ਢੱਕਣ ਖੋਲ੍ਹਿਆ ਗਾ ਜੀ। ਹੁਣ ਤੁਸੀਂ ਦੇਖੋ, ਪਹਿਲਾਂ ਜਿਹੜਾ ਪਾਣੀ ਸੀ ਉਹ ਪਹਿਲਾਂ ਨਾਲੋਂ ਪਾਣੀ ਜਿਹੜਾ ਸਾਰਾ ਹੋਰ ਮੱਚ ਗਿਆ। ਦੇਖੋ ਜੀ, ਪਿਆਜ਼ ਪਿਆਜ਼ ਦਿਸਣ ਲੱਗ ਗਏ, ਸਾਰਾ ਮਸਾਲਾ, ਸਾਰਾ ਪਾਣੀ ਮਤਲਬ ਮੱਚ ਗਿਆ ਅਤੇ ਤੇਲ ਅੱਡ ਹੋ ਗਿਆ।
ਬਿਲਕੁਲ ਤੁਸੀਂ ਨਾ ਇਹ ਸਬਜ਼ੀ ਐਵੇਂ ਲੱਗੂਗੀ ਤੜਕਾ ਲਾ ਕੇ ਬਣਾਈ ਹੈ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਸਬਜ਼ੀ, ਜ਼ਰੂਰ ਟਰਾਈ ਕਰਿਓ। ਲਓ ਜੀ, ਇਸ ਸਟੇਜ 'ਤੇ ਤੁਸੀਂ ਕੀ ਕਰਨਾ ਗਾ, ਕੜਛੀ ਮਾਰ ਦੇਣੀ ਹੈ ਬਸ ਇਹਦੇ ਵਿੱਚ, ਜਿਹੜੀਆਂ ਮਤਲਬ ਪੂਰਾ ਜਿਹੜੇ ਵੀ ਆਪਣੇ ਪਿਆਜ਼ ਵਗੈਰਾ ਨੇ ਹੈ ਨਾ, ਉਹ ਸੋਫਟ ਹੋਏ ਹੋਏ ਨੇ ਅਤੇ ਇਹਦੇ ਨਾਲ ਹੀ ਆਪਣਾ ਜਿਹੜਾ ਹੈਗਾ ਮਸਾਲਾ ਗਾ, ਜਿਹੜਾ ਆਪਾਂ ਗਰੇਵੀ ਕਹਿ ਸਕਦੇ ਹਾਂ, ਉਹ ਬਣੂਗੀ ਹੈ ਨਾ। ਅਤੇ ਚੰਗੀ ਤਰ੍ਹਾਂ ਦੇ ਨਾਲ ਨਾ ਮਿਕਸ ਕਰਕੇ ਮਿਕਸ ਕਰੀ ਜਾਣਾ ਫਟਾਫਟ ਇਹਨੂੰ। ਦੇਖੋ ਜੀ, ਮੈਂ ਤੁਹਾਨੂੰ ਨੇੜੇ ਤੱਕ ਨੇੜੇ ਕਰਕੇ ਦਿਖਾਉਣੀ ਆ। ਲਓ ਜੀ, ਕੋਈ ਵੀ ਪਿਆਜ਼ ਜਾਂ ਜਿਹੜੇ ਵੀ ਆਪਾਂ ਮਸਾਲੇ ਇਹਦੇ ਵਿੱਚ ਐਡ ਕੀਤੇ ਨੇ, ਕੋਈ ਵੀ ਗੈਸ ਨਹੀਂ ਕਰੋ ਹੋ ਸਕਦਾ ਇਹਦੇ ਵਿੱਚੋਂ। ਬਿਲਕੁਲ ਉਹੀ ਚੀਜ਼ ਮਤਲਬ ਬਣੀ ਆ ਜਿਹੜੀ ਕਿ ਆਪਾਂ ਮਸਾਲਾ ਗ੍ਰੈਂਡ ਕਰਕੇ ਤੜਕਾ ਲਾਉਂਦੇ ਆ, ਠੀਕ ਹੈ ਜੀ। ਅਤੇ ਜੇ ਆਪਾਂ ਪਿਆਜ਼ ਕੱਟ ਕੇ, ਹੁਣ ਤੁਸੀਂ ਸਾਹਮਣੇ ਦੇਖ ਲਓ ਵੀ ਇਹਦੇ ਵਿੱਚ ਪਿਆਜ਼ ਕੱਟ ਕੇ ਪਾਏ ਨਹੀਂ, ਅਤੇ ਜੇ ਆਪਾਂ ਪਿਆਜ਼ ਕੱਟ ਕੇ ਵੀ ਪਾਉਣੇ ਆ, ਜੇ ਆਪਾਂ ਤੜਕਾ ਲਾ ਕੇ ਸਬਜ਼ੀ ਬਣਾਉਣੇ ਤਾਂ ਵੀ ਪਿਆਜ਼ ਥੋੜ੍ਹੇ ਥੋੜ੍ਹੇ ਨਜ਼ਰ ਆਉਂਦੇ ਨੇ। ਅਤੇ ਇਸ ਤਰ੍ਹਾਂ ਕਰਨ ਦੇ ਨਾਲ ਆਪਣੀ ਗਰੇਵੀ ਬਹੁਤ ਵਧੀਆ ਬਣਦੀ ਹੈ, ਸਬਜ਼ੀ ਬਹੁਤ ਵਧੀਆ ਬਣਦੀ ਆ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਦੁਬਾਰਾ ਫੇਰ ਇਹਨੂੰ ਗੈਸ 'ਤੇ ਚੜ੍ਹਾ ਦਿੱਤਾ ਗਾ ਅਤੇ ਦੂਸਰੀ ਸਾਈਡ ਮੈਂ ਰੋਟੀਆਂ ਵੀ ਬਣਾਉਣ ਲੱਗ ਗਈ ਜੀ, ਕਿਉਂਕਿ ਸਰਦਾਰ ਜੀ ਦਾ ਟਾਈਮ ਹੋ ਗਿਆ ਸੀਗਾ। ਅਤੇ ਲਓ ਜੀ, ਮੈਂ ਸੁੱਕੇ ਛੋਲੇ ਜਿਹੜੇ ਕੱਢ ਦਿੱਤੇ ਨੇ ਅਤੇ ਤੁਸੀਂ ਇਸ ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ ਜਿਵੇਂ ਸਾਰੀ ਸਬਜ਼ੀ ਬਣੀ ਹੋਈ ਆ, ਅਤੇ ਪਰ ਆਪਾਂ ਜੀ ਤਰੀ ਵਾਲੀ ਸਬਜ਼ੀ ਬਣਾਵਾਂਗੇ ਹੈ ਨਾ। ਅਤੇ ਆਪਾਂ ਜਿਹੜੇ ਮਤਲਬ ਕਿ ਛੋਲੇ ਆ, ਸਰਦਾਰ ਜੀ ਨੂੰ ਬਹੁਤ ਜ਼ਿਆਦਾ ਪਸੰਦ ਨੇ ਸੁ ਸੁੱਕੇ ਛੋਲੇ, ਤਾਂ ਆਪਾਂ ਉਹ ਕੱਢ ਲਏ ਨੇ। ਸਰਦਾਰ ਜੀ ਤਾਂ ਉਹਦੇ ਨਾਲ ਖਾਣਗੇ ਜੀ ਰੋਟੀ। ਅਤੇ ਆਪਾਂ ਇਹਦੇ ਵਿੱਚ ਜਿੰਨਾ ਕੁ ਆਪਾਂ ਨੂੰ ਪਾਣੀ ਦੀ ਲੋੜ ਹੈਗੀ, ਆਪਾਂ ਇੱਕ ਗੜਵੀ ਭਰ ਕੇ ਪਾਣੀ ਦੀ ਹੋਰ ਐਡ ਕਰ ਦਿੱਤੀ ਆ ਅਤੇ ਇਹਨੂੰ ਆਪਾਂ ਕੁੱਕਰ ਨੂੰ ਕਰਾਂਗੇ ਜੀ ਬੰਦ ਅਤੇ ਇੱਕ ਸੀਟੀ ਲਵਾ ਦਾਂਗੇ ਆਪਾਂ, ਠੀਕ ਹੈ ਜੀ। ਇੱਕ ਸੀਟੀ ਲਗਾਉਣ ਤੋਂ ਬਾਅਦ ਆਪਣੀ ਸਬਜ਼ੀ ਬਿਲਕੁਲ ਰੈਡੀ ਹੋ ਜੂਗੀ ਜੀ। ਅਤੇ ਜਦੋਂ ਸਬਜ਼ੀ ਰੈਡੀ ਹੋ ਗਈ ਫਿਰ ਮੈਂ ਤੁਹਾਨੂੰ ਦਿਖਾਉਂਗੀ, ਠੀਕ ਹੈ ਜੀ। ਇਸ ਤੋਂ ਬਾਅਦ ਬਸ ਰੋਟੀ ਰੂਟੀ ਬਣਾਉਣ ਤੋਂ ਬਾਅਦ ਆਪਾਂ ਘਰ ਦੇ ਸਾਰੇ ਕੰਮ ਕਰਾਂਗੇ ਜੀ। ਰੋਟੀ ਬਣਾਉਣ ਤੋਂ ਬਾਅਦ ਮੈਂ ਕਰੂੰਗੀ ਸਫਾਈ। ਉਸ ਤੋਂ ਪਹਿਲਾਂ ਸਰਦਾਰ ਜੀ ਨੂੰ ਰੋਟੀ ਦਊਂਗੀ ਜੀ, ਠੀਕ ਆ। ਉਸ ਤੋਂ ਬਾਅਦ ਸਫਾਈ ਕਰੂੰਗੀ ਜੀ। ਅਤੇ ਸਫਾਈ ਕਰਨ ਤੋਂ ਬਾਅਦ ਬਸ ਫਿਰ ਮੈਂ ਨਾ ਬਲੌਗ ਵੀ ਕੋਈ ਨਹੀਂ ਬਣਾਇਆ, ਕਿਉਂਕਿ ਅੱਜ ਮੈਨੂੰ ਸੀਗਾ ਵੀ ਮੈਂ ਕਾਫੀ ਦਿਨਾਂ ਤੋਂ ਮੇਰੇ ਸੂਟ ਨਾ ਵਿੱਚ ਸਟਿਚ ਕਰਨ ਵਾਲੇ ਪਏ ਸੀਗੇ। ਕਟਿੰਗ ਕੀਤਾ ਸੀ ਗੁੜੀਆ ਦਾ ਸੂਟ, ਉਹ ਸਟਿਚ ਕਰਨਾ ਗਾ ਜੀ। ਆਪਣਾ ਸੂਟ ਜਿਹੜਾ ਕਮੀਜ਼ ਪਿੰਕ ਜਾਂ ਉਹ ਰੈਡੀ ਕਰਨਾ ਸੀ। ਜਿੰਨਾ ਕੁ ਮੈਥੋਂ ਹੋਇਆ ਕਰੂੰਗੀ। ਬਾਕੀ ਦੇਖੋ ਫਿਰ ਦੁਪਹਿਰ ਵੇਲੇ ਵੀ ਹੋ ਜਾਂਦਾ ਨਾ ਰੋਟੀ ਦਾ, ਮਤਲਬ ਥਾਲ ਲਵਾਉਣਾ ਹੈ ਨਾ। ਰੋਟੀ ਤਾਂ ਮੈਂ ਬਣਾ ਕੇ ਰੱਖ ਦੂੰਗੀ ਜੀ ਇਸ ਟਾਈਮ ਹੈ ਨਾ, ਫਿਰ ਥਾਲ ਲਵਾਉਣਾ, ਫਿਰ ਮੰਮੀ ਪਾਪਾ ਨੂੰ ਰੋਟੀ ਦੇਣੀ ਹੈ ਨਾ, ਤਰਨ ਵੀ ਘਰੇ ਆ। ਅਤੇ ਨਾਲੇ ਸੱਚ ਹੋਰ ਤੁਹਾਨੂੰ ਮੈਂ ਦੱਸਣਾ ਭੁੱਲ ਗਈ, ਨੂਰ ਆਪਣੇ ਨਾਨਕੇ ਚਲੀ ਗਈ ਆ ਅਤੇ ਮੇਰੇ ਦਿਮਾਗ 'ਚੋਂ ਨਿਕਲ ਗਿਆ ਵੀ ਤੁਹਾਨੂੰ ਦੱਸਦਾ ਮੈਂ। ਅਤੇ ਉਹਦੇ ਨਾਨੀ ਮੰਮਾ ਆਏ ਸੀਗੇ ਅਤੇ ਧਨੌਲੇ ਨਾ ਮਤਲਬ ਭੋਗ ਸੀਗਾ, ਉੱਥੇ ਆਏ ਸੀਗੇ ਅਤੇ ਉਹ ਲੈ ਗਏ ਨੇ, ਠੀਕ ਆ ਜੀ। ਤਿੰਨ ਦਿਨ ਹੋ ਗਏ ਉਹਨੂੰ ਗਈ ਨੂੰ ਅਤੇ ਆਪਾਂ ਹਜੇ ਕੋਈ ਪ੍ਰੋਗਰਾਮ ਨਹੀਂ ਬਣਾਇਆ ਜਾਣ ਦਾ। ਲਓ ਜੀ, ਸਬਜ਼ੀ ਬਣ ਗਈ ਆਪਣੀ। ਸਬਜ਼ੀ ਦੇਖੋ ਕਿੰਨਾ ਸੋਹਣਾ ਕਲਰ ਆਇਆ ਅਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀਗੀ। ਅਤੇ ਕਾਫੀ ਵਾਰ ਮਤਲਬ ਇਸੇ ਤਰ੍ਹਾਂ ਹੀ ਬਣਾਉਂਦੀ ਹੁੰਦੀ ਹਾਂ ਮੈਂ, ਹੋ ਗਏ ਜੀ ਮੈਨੂੰ ਦੋ ਤਿੰਨ ਸਾਲ ਸਬਜ਼ੀ ਬਣਾਉਂਦੀ ਨੂੰ ਇਸ ਤਰ੍ਹਾਂ, ਅਤੇ ਕਾਫੀ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰੋ ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ ਜੀ। ਲਓ ਜੀ, ਮੈਂ ਹੁਣ ਮਤਲਬ ਕੰਮ ਕੁੰਮ ਸਾਰੇ ਕਰ ਲਏ ਸੀ ਜੀ ਇੱਥੇ ਅਤੇ ਮੈਂ ਤੁਹਾਨੂੰ ਸਬਜ਼ੀ ਦਿਖਾ ਰਹੀ ਸੀ ਅਤੇ ਮੰਮੀ ਪਾਪਾ ਜੀ ਨੂੰ ਮੈਂ ਪੱਕ ਦੇ ਦੇ ਰਹੀ ਹਾਂ ਜੀ ਰੋਟੀ। ਅਤੇ ਲਓ ਜੀ, ਸਬਜ਼ੀ ਤੁਸੀਂ ਦੇਖ ਲਓ। ਲਓ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਆਪਣੀ ਸਫਾਈਆਂ ਵਗੈਰਾ ਹੋ ਗਈਆਂ ਨੇਗੀਆਂ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਪਾ ਲਈ ਜੀ ਮੈਂ ਆਪਣੇ ਵਾਸਤੇ ਰੋਟੀ, ਸਬਜ਼ੀ ਪਾਈ ਹੈ ਜੀ, ਠੀਕ ਹੈ ਜੀ। ਅਤੇ ਇੱਧਰ ਮੈਂ ਅਚਾਰ ਜਿਹੜਾ ਮੈਂ ਤੁਹਾਨੂੰ ਵੀਡੀਓ ਦਿੱਤੀ ਸੀ ਜੀ, ਪਿਆਜ਼ਾਂ ਦਾ ਅਚਾਰ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਆਪਾਂ ਕੋਈ ਬਲੌਗ ਨਹੀਂ ਬਣਾਇਆ ਜੀ। ਸੂਟ ਸਟਿਚ ਕਰਾਂਗੇ ਜੀ ਹੁਣ ਆਪਾਂ ਰੋਟੀ ਖਾ ਕੇ। ਹਾਂਜੀ ਫਰੈਂਡਸ, ਕਿਵੇਂ ਹੋ ਜੀ? ਠੀਕ ਹੋ ਜੀ? ਟਾਈਮ ਪੰਜ ਵੱਜ ਕੇ ਪੰਜ ਮਿੰਟ ਹੋ ਗਏ ਅਤੇ ਮੈਂ ਆਪਣੇ ਲਈ ਚਾਹ ਬਣਾ ਕੇ ਲੈ ਕੇ ਆਈ ਹਾਂ ਜੀ, ਅਤੇ ਮਤਲਬ ਚਾਹ ਹੁਣ ਪਾ ਕੇ ਲੈ ਕੇ ਆਈ ਹਾਂ। ਅਤੇ ਇਸ ਤੋਂ ਪਹਿਲਾਂ ਜਿਹੜਾ ਮੰਮੀ ਹੋਣਾਂ ਨੂੰ ਚਾਹ ਬਣਾ ਕੇ ਦਿੱਤੀ, ਠੀਕ ਹੈ ਜੀ। ਚਾਹ ਬਣਾਉਣ ਤੋਂ ਬਾਅਦ ਮੈਂ ਚਲੀ ਗਈ ਸੀ ਨਹਾਉਣ ਵਾਸਤੇ ਅਤੇ ਮੈਂ ਨਹਾ ਕੇ ਆਈ ਹਾਂ ਹੁਣੇ ਹੁਣੇ। ਅਤੇ ਫਿਰ ਮੈਂ ਆਪਣੇ ਵਾਸਤੇ ਚਾਹ ਪਾ ਲਈ ਅਤੇ ਮੈਂ ਕਿਹਾ ਚਲੋ ਬੈਠ ਕੇ ਚਾਹ ਪੀਂਦੇ ਹੈਗੇ ਥੋੜ੍ਹੀ ਜਿਹੀ। ਅਤੇ ਕਾਫੀ ਦਿਨਾਂ ਤੋਂ ਨਾ ਮੈਨੂੰ ਸ ਆਪਣਾ ਜਿਹੜਾ ਸਿਹਤ ਆ ਨਾ, ਪਤਾ ਨਹੀਂ ਕਿਉਂ ਆਪਣੇ ਆਪ ਨੂੰ ਨਾ ਕਮਜ਼ੋਰੀ ਜਿਹੀ ਮਹਿਸੂਸ ਹੋਈ ਜਾਂਦੀ ਆ। ਅਤੇ ਮੈਂ ਸਰਦਾਰ ਜੀ ਨੂੰ ਵੀ ਦੋ ਤਿੰਨ ਵਾਰੀ ਕਹਿ ਦਿੱਤਾ ਗਾ ਵੀ ਮੈਨੂੰ ਕਮਜ਼ੋਰੀ ਜਿਹੀ ਮਹਿਸੂਸ ਹੁੰਦੀ ਆ, ਚਲੋ ਆਪਾਂ ਡਾਕਟਰ ਕੋਲ ਦਵਾਈ ਲੈ ਕੇ ਆਵਾਂਗੇ ਹੈ ਨਾ, ਵੀ ਕਿਉਂ ਇਸ ਤਰ੍ਹਾਂ ਹੁੰਦਾ ਵਾ। ਅਤੇ ਅੱਜ ਜਿਹੜੇ ਮੈਨੇ ਸੂਟ ਤੁਹਾਨੂੰ ਮੈਂ ਕਟਿੰਗ ਕਰਨ ਬਾਰੇ ਕਿਹਾ ਸੀ, ਉਹ ਵੀ ਸੂਟ ਮੈਨੇ ਕਟਿੰਗ ਨਹੀਂ ਕੀਤੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਿਹਤ ਬਸ ਇਹੋ ਜਿਹੀ ਪਈ ਆ। ਅਤੇ ਬਸ ਅੱਜ ਨਾ ਮੈਂ ਸੂਟ ਰੈਡੀ ਇੱਕ ਕਰਤਾ। ਕੱਲ੍ਹ ਜਿਹੜਾ ਸੀਗਾ ਪਜਾਮਾ, ਤੁਹਾਨੂੰ ਮੈਂ ਕਿਹਾ ਸੀ ਨਾ ਵੀ ਪਜਾਮੇ 'ਚ ਇਲਾਸਟਿਕ ਪਾਉ ਦਿਖਾਉਂਗੀ ਮੈਂ ਕੱਲ੍ਹ ਦੀ ਵੀਡੀਓ 'ਚ, ਉਹ ਵੀ ਸ਼ਾਇਦ ਅੱਜ ਨਹੀਂ ਦਿਖਾ ਸਕੂੰ, ਕਿਉਂਕਿ ਕੋਈ ਵੀ ਮਤਲਬ ਬੱਚਾ ਨਹੀਂ ਸੀਗਾ, ਕੋਈ ਵੀ ਆਇਆ ਨਹੀਂ ਹੈਗਾ ਜਿਹਦਾ ਸੂਟ ਸੀ, ਉਹ ਵੀ ਕੁੜੀ ਨਹੀਂ ਆਈ। ਨਹੀਂ ਤਾਂ ਮੈਨੂੰ ਆਇਆ ਸੀਗਾ, ਮੈਂ ਕਿਹਾ ਚਲੋ ਵੀ ਉਹਦਾ ਇਲਾਸਟਿਕ ਉਹ ਤੋਂ ਮੰਗਵਾ ਕੇ ਪਾ ਦੂੰਗੀ ਮੈਂ, ਹੈ ਨਾ, ਅਤੇ ਉਹ ਵੀ ਨਹੀਂ ਆਈ, ਹੈ ਨਾ। ਤੁਸੀਂ ਪੀ ਲਓ ਚਾਹ ਜੀ। ਹਾਂ, ਪਹਿਲਾਂ ਤੁਸੀਂ ਚਾਹ ਪੁੱਛ ਲਾਂ, ਚਾਹ ਪੀ ਲਓ ਜੀ ਤੁਸੀਂ। ਅਤੇ ਹਾਂ ਪੁੱਤ, ਕੀ ਲਾਉਣੀ? ਇੱਕ ਮਿੰਟ। ਅਤੇ ਮੈਂ ਤੁਹਾਨੂੰ ਬੈਕ ਕੈਮਰੇ ਤੋਂ ਦਿਖਾਉਣੀ ਆ, ਮਤਲਬ ਪਜਾਮੇ 'ਚ ਇਲਾਸਟਿਕ ਪਾਉਣ ਵਾਲੀ ਰਹਿ ਗਈ। ਮੈਂ ਦੇਖਦੀ ਹਾਂ ਉੱਤੇ ਫੋਲਡਿੰਗ ਕਰਾਂ ਜਾਂ ਲੈਸ ਲਾਵਾਂ, ਹਜੇ ਮੈਂ ਮਤਲਬ ਡਿਸਾਈਡ ਨਹੀਂ ਕੀਤਾ ਵੀ ਫੋਲਡਿੰਗ ਕਰਨੀ ਆ ਜਾਂ ਲੈਸ ਲਾਵਾਂ, ਬਾਕੀ ਮੈਂ ਪੁੱਛ ਲੂੰਗੀ ਉਹਨਾਂ ਨੂੰ, ਹੈ ਨਾ। ਅਤੇ ਇੱਕ ਜਿਹੜਾ ਮੈਂ ਕਾਫੀ ਦਿਨਾਂ ਤੋਂ ਸੂਟ ਕਹਿ ਰਹੀ ਸੀਗੀ ਮੇਰਾ, ਹੈ ਨਾ, ਵੀ ਰੈਡੀ ਕਰਨ ਵਾਲਾ ਪਿਆ ਵਾ, ਉਹਦਾ ਦੇਖੋ ਉਹ ਰੈਡੀ ਕਰ ਰਹੀ ਹਾਂ ਮੈਂ। ਉਹਦਾ ਜਦੋਂ ਡਿਜ਼ਾਇਨ ਬਣ ਗਿਆ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਮਤਲਬ ਕਮੀਜ਼ ਜਦੋਂ ਸਾਰਾ ਰੈਡੀ ਹੋ ਗਿਆ। ਅਤੇ ਇਹ ਵਾਲਾ ਹੁਣ ਮੈਂ ਕਰੂੰਗੀ ਚਾਹ ਪੀ ਕੇ, ਠੀਕ ਹੈ ਜੀ। ਇਹ ਵਾਲਾ ਤਿਆਰ ਕਰ ਰਹੀ ਹਾਂ ਮੈਂ, ਠੀਕ ਹੈ ਜੀ। ਇਸ ਤੋਂ ਪਹਿਲਾਂ ਜਿਹੜਾ ਹੈਗਾ ਮੈਂ ਬੈਕ ਕੈਮਰੇ ਤੋਂ ਦਿਖਾਉਣੀ ਆ ਤੁਹਾਨੂੰ। ਲਓ ਜੀ, ਇਹ ਪਜਾਮਾ ਬਸ ਇਹਦੀ ਇਕੱਲੀ ਨਾ ਇਲਾਸਟਿਕ ਰਹਿ ਗਈ ਪਾਉਣ ਵਾਲੀ। ਅਤੇ ਮੈਂ ਤੁਹਾਨੂੰ ਕੱਲ੍ਹ ਦਿਖਾਇਆ ਸੀ, ਆਪਾਂ ਕੁਛ ਇਸ ਤਰ੍ਹਾਂ ਮਤਲਬ ਲਗਾ ਦਿੱਤਾ ਵਾ, ਠੀਕ ਹੈ ਜੀ, ਦੋਨੇ ਸਾਈਡਾਂ 'ਤੇ, ਠੀਕ ਹੈ ਜੀ, ਦੋਨੇ ਸਾਈਡਾਂ 'ਤੇ ਲਗਾ ਦਿੱਤਾ। ਅਤੇ ਫਰੋਕ ਵੀ ਆਪਾਂ ਰੈਡੀ ਕਰ ਦਿੱਤੀ ਹੈ, ਦਿਖਾਉਣੀ ਹੈ ਮੈਂ ਤੁਹਾਨੂੰ। ਲਓ ਜੀ, ਆਹ ਇਹਦੇ ਗਲੇ 'ਤੇ ਆ ਗਿਆ, ਇੱਥੇ ਵਲ ਪਾ ਦਿੱਤੇ ਨੇ ਅਤੇ ਬਾਹਾਂ ਆਪਾਂ ਕੀਤੀਆਂ ਨੇ ਜੀ ਕੁਛ ਇਸ ਤਰ੍ਹਾਂ ਦੀਆਂ, ਇਲਾਸਟਿਕ ਪਾਈ ਇਹਦੇ ਵਿੱਚ।
ਲਓ ਜੀ, ਤੁਸੀਂ ਦੱਸਿਓ ਕਿਸ ਤਰ੍ਹਾਂ ਦੀ ਬਣੀ। ਬਾਕੀ ਆਪਾਂ ਜਦੋਂ ਕੁੜੀ ਆਊਗੀ ਇਹਨਾਂ ਨੂੰ ਪਵਾ ਕੇ ਦੇਖਾਂਗੇ ਤੇ ਫਿਰ ਤੁਹਾਡੇ ਨਾਲ ਫੋਟੋ ਸ਼ੇਅਰ ਕਰਾਂਗੇ ਇਹਦੀ। ਬਸ ਆ ਨੀਚੋਂ ਫੋਲਡਿੰਗ ਰਹਿ ਗਈ ਕਰਨ ਵਾਲੀ। ਠੀਕ ਹੈ ਜੀ। ਤੇ ਬਸ ਹੁਣ ਮੈਂ ਆਪਣਾ ਕਮੀਜ਼ ਰੈਡੀ ਕਰੂੰਗੀ। ਤੇ ਅੱਜ ਮੈਂ ਪੱਖਾ ਬੰਦ ਕਰ ਦਿੱਤਾ ਤੇ ਗਰਮੀ ਆਉਣੀ ਸ਼ੁਰੂ ਹੋ ਗਈ ਫਰੈਂਡਸ, ਕਿਉਂਕਿ ਮੈਨੂੰ ਐ ਸੀਗਾ ਵੀ ਫਿਰ ਆਵਾਜ਼ ਆਊਗੀ ਨਾ, ਬਿਲਕੁਲ ਵੀ ਆਵਾਜ਼ ਸਾਫ਼ ਨਹੀਂ ਆਉਂਦੀ ਹੈਗੀ ਫਿਰ। ਤੇ ਬੈਠ ਕੇ ਚਾਹ ਪੀਂਦੇ ਹਾਂ ਜੀ, ਠੀਕ ਹੈ ਜੀ। ਸੋ ਮੇਰਾ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ, ਠੀਕ ਹੈ ਜੀ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ, ਤਾਂ ਕਿ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਠੀਕ ਹੈ ਜੀ। ਇੱਕ ਵੀਡੀਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।